ਹਾਂਜੀ ਦੋਸਤੋ, ਖੂਨ ਦੇ ਰਿਸ਼ਤੇ ਦੇ ਵਿੱਚ ਰਜਿਸਟਰੀ ਕਰਵਾਉਣੀ ਹੋਵੇ ਜਾਂ ਫਿਰ ਮੁਖਤਿਆਰਨਾਮਾ ਕਰਾਉਣਾ ਹੋਵੇ ਬਲੱਡ ਰਿਲੇਸ਼ਨ ਦੇ ਵਿੱਚ ਹੀ, ਤੇ ਜਾਂ ਫਿਰ ਵਸੀਅਤ ਕਰਾਉਣੀ ਹੋਵੇ, ਰਜਿਸਟਰਡ ਵਸੀਅਤ, ਇਹਨਾਂ ਤਿੰਨਾਂ ਹੀ ਵਸੀਕਿਆਂ ਦੇ ਉੱਪਰ ਆਪਾਂ ਵੀਡੀਓ ਬਣਾ ਚੁੱਕੇ ਹਾਂ। ਇਹਨਾਂ ਨੂੰ ਕਰਾਉਣ ਲਈ ਕੀ ਡਾਕੂਮੈਂਟ ਲੱਗਦੇ ਨੇ ਤੇ ਕਿੰਨਾ ਖਰਚਾ ਆਉਂਦਾ ਹੈ, ਡਿਟੇਲ ਦੇ ਵਿੱਚ ਆਪਾਂ ਇਹਨਾਂ ਦੀ ਵੀਡੀਓ ਬਣਾ ਦਿੱਤੀ ਹੈ। ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਦੇਖ ਸਕਦੇ ਹੋ। ਪਰ ਜਿਹੜਾ ਇੱਕ ਸਵਾਲ ਹੈ, ਉਹ ਹੈ ਸਭ ਤੋਂ ਵੱਧ ਜਿਸ ਵੀਡੀਓ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਹੈ ਜੀ ਬੈ ਦੀ ਰਜਿਸਟਰੀ ਕਰਵਾਉਣ ਤੇ ਕਿੰਨਾ ਖਰਚਾ ਆਉਂਦਾ ਹੈ। ਕਿਉਂਕਿ ਤੁਹਾਡੇ ਕਮੈਂਟ ਦੱਸਦੇ ਨੇ ਕਿ ਜਿਹੜਾ ਸਭ ਤੋਂ ਵੱਧ ਓਹਲਾ ਰੱਖਿਆ ਜਾਂਦਾ, ਠੀਕ ਹੈ ਜੀ, ਕਚਹਿਰੀਆਂ ਦੇ ਵਿੱਚ, ਉਹ ਬੈ ਦੀ ਰਜਿਸਟਰੀ ਵਿੱਚ ਹੈ। ਕਿਸੇ ਨੂੰ ਕੁਛ ਪਤਾ ਨਹੀਂ ਲੱਗਦਾ ਕਿੰਨਾ ਸਰਕਾਰੀ ਖਰਚਾ ਹੈ ਤੇ ਕਿੰਨਾ ਜਿਹੜਾ ਰਿਸ਼ਵਤਖੋਰੀ ਦੇ ਵਿੱਚ ਨਿਕਲ ਜਾਂਦਾ ਹੈ। ਸੋ ਅੱਜ ਆਪਾਂ ਇਸੇ ਵਿਸ਼ੇ ਦੇ ਉੱਪਰ ਵੀਡੀਓ ਬਣਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਇਸ ਵੀਡੀਓ ਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਸ਼ੁਰੂ ਕਰਦੇ ਹਾਂ ਹੁਣ ਆਪਾਂ ਜਿਹੜੀ ਅੱਜ ਦੀ ਵੀਡੀਓ। ਬੈ ਦੀ ਰਜਿਸਟਰੀ ਕਰਵਾਉਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਰਕਾਰੀ ਖਰਚਾ ਉਹ ਕਾਊਂਟ ਕਿਵੇਂ ਕੀਤਾ ਜਾਂਦਾ ਹੈ, ਠੀਕ ਹੈ ਜੀ। ਤਾਂ ਜਿਹੜਾ ਇਹ ਕਾਊਂਟ ਕੀਤਾ ਜਾਂਦਾ ਉਹ ਸਾਰਾ ਕੁਛ ਹੈ ਜਿਹੜਾ ਕਲੈਕਟਰ ਕੀਮਤ ਤੋਂ ਕਾਊਂਟ ਕੀਤਾ ਜਾਂਦਾ ਹੈ। ਕਲੈਕਟਰ ਕੀਮਤ ਕਿਹੜੀ ਹੁੰਦੀ ਹੈ? ਤੁਹਾਡਾ ਜੋ ਵੀ ਪਿੰਡ ਆ ਜਾਂ ਸ਼ਹਿਰ ਹੈ, ਉਸ ਏਰੀਏ ਦੀ ਜਿਹੜੀ ਸਰਕਾਰ ਵੱਲੋਂ ਤੈਅ ਕੀਤੀ ਗਈ ਸਰਕਾਰੀ ਕੀਮਤ ਹੁੰਦੀ ਹੈ। ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੀ ਅਲੱਗ-ਅਲੱਗ ਹੁੰਦੀ ਹੈ, ਪਿੰਡਾਂ ਦੇ ਵਿੱਚ ਨਹਿਰੀ ਰਕਬੇ ਦੀ ਅਲੱਗ, ਤੇ ਜਿਹੜਾ ਗੈਰ ਮੁਮਕਿਨ ਹੁੰਦਾ ਹੈ, ਜਿਵੇਂ ਰੂੜੀ ਆਬਾਦੀ ਹੋ ਗਿਆ, ਮਕਾਨ ਦੁਕਾਨ ਵਗੈਰਾ ਹੋ ਗਈ, ਠੀਕ ਹੈ, ਜੋ ਵਾਹੀਯੋਗ ਰਕਬਾ ਨਹੀਂ ਹੈ, ਉਹਨਾਂ ਦੀ ਕੀਮਤ ਜਿਹੜੀ ਅਲੱਗ ਤੋਂ ਹੁੰਦੀ ਹੈ। ਪਰ ਜਿਹੜਾ ਖਰਚਾ ਕਾਊਂਟ ਕੀਤਾ ਜਾਂਦਾ ਹੈ, ਸਟਾਮ ਹੋਵੇ ਜਾਂ ਸਰਕਾਰੀ ਫੀਸ ਹੋਵੇ, ਠੀਕ ਹੈ, ਉਹ ਸੇਮ ਹੀ ਹੁੰਦਾ ਹੈ। ਫਰਕ ਕਿੱਥੇ ਹੁੰਦਾ? ਸਿਰਫ ਲੇਡੀਜ਼ ਤੇ ਜੈਂਟਸ ਦੇ ਨਾਂ 'ਤੇ ਖਰਚੇ ਦਾ ਜਿਹੜਾ ਫਰਕ ਹੁੰਦਾ ਹੈ। ਤੇ ਅੱਜ ਆਪਾਂ ਜਿਹੜਾ ਸ਼ੁਰੂ ਕਰਦੇ ਹਾਂ, ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਤੁਸੀਂ 6.25 ਮਰਲੇ ਦੀ ਜਿਹੜੀ ਰਜਿਸਟਰੀ ਕਰਵਾਉਣੀ ਹੈ, ਠੀਕ ਹੈ, ਤੇ ਜਿਹੜਾ ਤੁਹਾਡੇ ਏਰੀਏ ਦਾ ਕਲੈਕਟਰ ਕੀਮਤ ਹੈ, ਸਰਕਾਰੀ ਖਰਚਾ ਹੈ, ਸੌਰੀ, ਸਰਕਾਰੀ ਰੇਟ ਹੈ ਜੋ, ਉਹ ਹੈ ਜੀ 40,000 ਨੂੰ ਮਰਲਾ, ਪ੍ਰਤੀ ਮਰਲਾ। ਆਪਾਂ ਕਰਵਾਉਣੀ ਹੈ ਜੀ 6 ਮਰਲੇ ਦੀ, 6.25 ਮਰਲੇ ਦੀ ਰਜਿਸਟਰੀ, 6.25 ਕਹਿ ਲਓ ਜਾਂ 6.25 ਮਰਲੇ ਦੀ, ਠੀਕ ਹੈ ਜੀ, 6.25 ਮਰਲੇ ਦੀ ਆਪਾਂ ਰਜਿਸਟਰੀ ਕਰਵਾਉਣੀ ਹੈ। ਤਾਂ 40,000 ਪ੍ਰਤੀ ਮਰਲਾ ਨੂੰ ਜਦੋਂ ਅਸੀਂ 6.25 ਨਾਲ ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲ ਜਿਹੜੀ 2,50,000, 2.5 ਲੱਖ ਜਿਹੜੀ ਇੱਥੇ ਸਾਡੀ 6.25 ਮਰਲੇ ਦੀ ਕੀਮਤ ਬਣ ਗਈ ਸਰਕਾਰੀ। ਤੇ ਇਸ 2.5 ਲੱਖ ਦੇ ਉੱਪਰ ਹੀ ਜਿਹੜਾ ਸਾਡਾ ਸਾਰਾ ਸਟਾਮ ਲੱਗੇਗਾ ਤੇ ਬਾਕੀ ਫੀਸਾਂ ਲੱਗਣੀਆਂ। ਕਿਵੇਂ ਕਾਊਂਟ ਕਰਾਂਗੇ, ਹੁਣ ਆਪਾਂ ਤੁਹਾਨੂੰ ਉਹ ਦੱਸਦੇ ਹਾਂ।
ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਮੈਂ ਸਾਰੀਆਂ ਫੀਸਾਂ ਜਿਹੜੀਆਂ ਕਾਊਂਟ ਕਰ ਲਈਆਂ ਨੇ। ਕਿਵੇਂ ਕਰੀਆਂ ਨੇ, ਇਹ ਵੀ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਤੁਸੀਂ ਨੰਬਰ 1 ਤੇ ਦੇਖਦੇ ਹੋ ਰਜਿਸਟ੍ਰੇਸ਼ਨ ਫੀਸ। ਰਜਿਸਟ੍ਰੇਸ਼ਨ ਫੀਸ ਹੈ ਜੋ 2.5 ਲੱਖ ਦੀ 2500 ਰੁਪਈਆ। 2500 ਕਿਵੇਂ ਬਣਿਆ? ਰਜਿਸਟ੍ਰੇਸ਼ਨ ਫੀਸ ਹੈ ਜੋ ਉਹ 1% ਜਿਹੜੀ ਲੱਗਦੀ ਹੈ ਬੈ ਦੀ ਰਜਿਸਟਰੀ ਕਰਵਾਉਣ ਤੇ। ਦੂਜੇ ਨੰਬਰ ਤੇ ਹੈ ਜੀ ਸਟੈਂਪ ਡਿਊਟੀ, ਜਾਂ ਆਪਾਂ ਸਟਾਮ ਕਹਿ ਦਿੰਦੇ ਹਾਂ ਜਿਹਨੂੰ। ਇਹ ਹੁੰਦਾ ਜੀ ਜੈਂਟਸ ਦੇ ਨਾਂ ਤੇ 6% ਅਤੇ ਲੇਡੀਜ਼ ਦੇ ਨਾਂ ਤੇ 4%, ਜੋ ਕਿ ਅੱਗੇ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਜਿਵੇਂ ਸਟੈਂਪ ਡਿਊਟੀ 6% ਦੇ ਵਿੱਚੋਂ 5% ਹੀ ਜਿਹੜਾ ਸਟਾਮ ਲੱਗਦਾ ਹੈ। ਇਹ ਜਿਹੜਾ ਆਪਣਾ 2.5 ਲੱਖ ਦਾ 5% ਹੈ, ਉਹ ਹੈ 12,500 ਰੁਪਏ ਬਣ ਜਾਵੇਗਾ। 1% ਫੀਸ ਹੈ ਜੋ ਉਹ ਸੋਸ਼ਲ ਇਨਫਰਾਸਟਰਕਚਰ CSSS ਜੋ ਆਪਣਾ ਉੱਪਰ 3 ਨੰਬਰ ਦੇ ਉੱਪਰ ਲਿਖਿਆ ਹੈ, ਉਸ ਦੇ ਕੱਟੀ ਜਾਂਦੀ ਹੈ 1%। ਸੋ ਇਸੇ ਤਰ੍ਹਾਂ ਹੀ ਨੰਬਰ 2 ਤੇ 3 ਦਾ ਟੋਟਲ ਮਿਲਾ ਕੇ ਬਣ ਗਿਆ ਜੀ ਆਪਣਾ 6%। ਇਸੇ ਤਰ੍ਹਾਂ ਹੀ ਜੇਕਰ ਲੇਡੀਜ਼ ਹੁੰਦੀ ਤਾਂ ਉਸ ਦਾ 3% ਸਟੈਂਪ ਡਿਊਟੀ ਤੇ 1% ਜਿਹੜਾ ਆਪਣਾ ਸੋਸ਼ਲ ਵਾਲੀ ਫੀਸ ਦੇ ਵਿੱਚ ਜਿਹੜਾ ਕੱਟਿਆ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ 4 ਤੇ ਆ ਜਾਂਦਾ ਜੀ PIDB charges. ਇਹ ਵੀ ਜਿਹੜੇ 1% ਲੱਗਦੇ ਨੇ। ਤੁਸੀਂ ਪਿੱਛੇ ਜਿਹੇ ਨਿਊਜ਼ ਸੁਣੀ ਹੋਣੀ ਹੈ ਕਿ 2.25% ਹੈ ਜਿਹੜੀ ਫੀਸ ਹੋਰ ਲੱਗਣ ਲੱਗ ਗਈ। 2.25 ਦੇ ਵਿੱਚ ਕੀ ਹੈ ਜੀ, ਜਾਂ 0.25% ਵਧੀ ਸੀ, ਸੌਰੀ, ਪਹਿਲਾਂ 2% ਸੀ। 2.25% ਦੇ ਵਿੱਚ ਕਿਹੜੀ ਫੀਸ ਆ ਜਾਂਦੀ ਹੈ? ਇੱਕ ਆ ਜਾਂਦਾ 1% PIDB charges, ਠੀਕ ਹੈ ਜੀ। ਬਾਕੀ PLRS facilitation charges ਹੁੰਦੇ ਆ ਜਿਹੜੇ, ਇਹ ਹੁੰਦਾ ਜੀ 10 ਲੱਖ ਤੱਕ ਆਪਾਂ ਨੂੰ 1000 ਹੁੰਦਾ, 10 ਤੋਂ ਲੈ ਕੇ 30 ਲੱਖ ਦੇ ਤੱਕ ਜਿਹੜਾ ਆਪਣਾ 3000 ਹੁੰਦਾ ਅਤੇ ਇਸ 30 ਲੱਖ ਤੋਂ ਉੱਪਰ ਜਿੰਨੀ ਮਰਜ਼ੀ ਅਮਾਊਂਟ ਹੋਵੇ, ਉਹ ਹੁੰਦਾ ਜੀ 5000 ਰੁਪਏ ਜਿਹੜਾ PLRS charges ਲੱਗਦੇ ਨੇ। ਇਸ ਤੋਂ ਬਾਅਦ 6 ਨੰਬਰ ਤੇ ਮਿਊਟੇਸ਼ਨ ਫੀਸ ਹੈ ਜੀ, ਉਹ ਵੀ ਸੇਮ ਹੀ ਆ ਜਾਂਦੀ ਹੈ, 600 ਰੁਪਈਆ। ਹਰ ਇੱਕ ਬੈ ਦੇ ਵਸੀਕੇ ਦੀ ਜਿਹੜੀ 600 ਰੁਪਈਆ ਹੀ ਮਿਊਟੇਸ਼ਨ ਫੀਸ ਹੁੰਦੀ ਹੈ। ਪੇਸਟਿੰਗ ਫੀਸ ਵੀ 200 ਹੀ ਹੁੰਦੀ ਹੈ। ਇਸ ਤੋਂ ਇਲਾਵਾ ਜੋ 8 ਨੰਬਰ ਤੇ ਤੁਸੀਂ ਦੇਖ ਰਹੇ ਹੋ ਸਪੈਸ਼ਲ ਇਨਫਰਾਸਟਰਕਚਰ ਡਿਵੈਲਪਮੈਂਟ ਫੀਸ ਹੈ ਜੋ, ਉਹ ਵੀ ਜਿਹੜੀ ਸਾਡੀ ਇੱਥੇ 0.25% ਲਾਈ ਜਾਂਦੀ ਹੈ, ਠੀਕ ਹੈ ਜੀ। ਕੁੱਲ ਮਿਲਾ ਕੇ ਜਿਹੜਾ ਇੱਥੇ ਆਪਣਾ ਟੋਟਲ ਖਰਚਾ ਨਿਕਲ ਆਉਂਦਾ ਹੈ। ਜੇਕਰ ਤੁਸੀਂ ਪਰਸੈਂਟੇਜ ਨਹੀਂ ਕੱਢਣਾ ਚਾਹੁੰਦੇ ਤਾਂ ਤੁਹਾਨੂੰ ਮੈਂ ਕੈਲਕੂਲੇਟਰ ਤੇ ਕਾਊਂਟ ਕਰਨਾ ਦੱਸ ਦਿੰਦਾ ਹਾਂ। ਹਾਂਜੀ ਦੋਸਤੋ, ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਵੀ ਜੋ ਫੀਸ ਕਾਊਂਟ ਕੀਤੀ ਜਾਂਦੀ ਹੈ, ਉਹ ਸਾਡੇ ਸਰਕਾਰੀ ਕੀਮਤ ਜਿੰਨੀ ਸਾਡੀ ਰਕਬੇ ਦੀ ਬਣਦੀ ਹੁੰਦੀ ਹੈ, ਜਿਵੇਂ 6.25 ਮਰਲੇ ਦੀ 2.5 ਲੱਖ ਬਣਾਈ ਹੈ, ਉਸ ਦੇ ਉੱਪਰ ਹੀ ਜਿਹੜਾ ਇਹ ਚਾਰਜਿਸ ਕਾਊਂਟ ਕੀਤੇ ਜਾਂਦੇ ਨੇ। ਜਿਵੇਂ ਆਪਾਂ 2.5 ਲੱਖ ਦਾ ਜਿਹੜਾ 1% ਰਜਿਸਟ੍ਰੇਸ਼ਨ ਫੀਸ ਕੱਢੀ ਸੀ, 2.5 ਲੱਖ ਲਿਖ ਕੇ ਅਸੀਂ ਮਲਟੀਪਲਾਈ ਕਰਾਂਗੇ ਜੀ 1, ਉਸ ਤੋਂ ਬਾਅਦ ਪਰਸੈਂਟੇਜ ਦੇ ਉੱਪਰ ਜਿਹੜਾ ਕਲਿੱਕ ਕਰ ਦੋਗੇ, ਸਾਡੇ ਕੋਲੇ 2500 ਬਣ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਜੇ ਸਟਾਮ ਕੱਢਣਾ ਹੋਵੇ, ਠੀਕ ਹੈ ਜੀ, 2.5 ਲੱਖ ਲਿਖ ਕੇ ਆਪਾਂ ਜਿਹੜਾ 2.5 ਲੱਖ ਲਿਖ ਕੇ ਆਪਾਂ ਜੇਕਰ ਆਪਣਾ ਅਸਟਾਮ 5% ਸੀ ਤਾਂ ਆਪਾਂ ਇੱਥੇ 5 ਨਾਲ ਜਿਹੜਾ ਇੱਥੇ ਫੇਰ ਪਰਸੈਂਟੇਜ ਵਾਲਾ ਜਿਹੜਾ ਨਿਸ਼ਾਨ ਹੈ ਜਿਹੜਾ ਆਪਾਂ ਨੱਪ ਦੇਵਾਂਗੇ ਤੇ ਆਪਣੇ ਕੋਲ ਜਿਹੜਾ 12,500 ਇੱਥੇ ਸਟੈਂਪ ਡਿਊਟੀ ਆ ਗਈ। ਇਸੇ ਤਰ੍ਹਾਂ 0.25 ਕੱਢੀ ਸੀ ਜਿਹੜੀ ਆਪਾਂ ਇੱਕ ਲਾਸਟ ਦੇ ਵਿੱਚ, ਤੁਸੀਂ ਨਾਲ ਚੈੱਕ ਕਰ ਲਿਓ, ਜੋ ਆਪਾਂ ਥੱਲੇ ਨਾਲ ਸਲਿੱਪ ਲਾਈ ਹੋਈ ਸੀਗੀ, ਠੀਕ ਹੈ ਜੀ। ਉਸ ਦੇ ਅਸੀਂ ਤਾਂ 0.25% ਹੈ ਜਿਹੜਾ ਸਰਵਿਸ, ਸੌਰੀ, ਆਪਣਾ ਲਾਸਟ ਦੇ ਜੋ 8 ਨੰਬਰ ਤੇ ਸੀਗਾ, ਠੀਕ ਹੈ ਜੀ, ਡਿਵੈਲਪਮੈਂਟ ਚਾਰਜਸ ਵਾਲੇ, ਇਸ ਦੇ 625 ਰੁਪਏ ਜਿਹੜੇ .25 ਦੇ ਬਣ ਗਏ। ਇਸੇ ਤਰ੍ਹਾਂ ਤੁਸੀਂ ਸਾਰੀਆਂ ਫੀਸਾਂ ਕਾਊਂਟ ਕਰ ਸਕਦੇ ਹੋ। ਬਾਕੀ ਉਹ PLR charges ਜਿਹੜੇ ਤੁਹਾਨੂੰ ਦੱਸਿਆ, ਜੇਕਰ ਸਰਕਾਰੀ ਕੀਮਤ 10 ਲੱਖ ਤੱਕ ਹੈ ਤਾਂ ਆਪਣੀ ਬਣੀ ਸੀ ਇੱਥੇ 2.5 ਲੱਖ, ਠੀਕ ਹੈ ਜੀ, ਤਾਂ 1000 ਲੱਗੇਗੀ। ਜੇਕਰ 10 ਲੱਖ ਤੋਂ ਟੱਪ ਜਾਂਦੀ ਹੈ ਤਾਂ 3000 ਅਤੇ ਜੇਕਰ 30 ਲੱਖ ਟੱਪ ਜਾਂਦੀ ਹੈ ਤਾਂ ਜਿਹੜੀ 5000 ਰੁਪਈਆ ਜਿਹੜੀ ਉਹ ਚਾਰਜਸ ਜਿਹੜੇ ਲੱਗਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਮਿਊਟੇਸ਼ਨ ਫੀਸ 600 ਉਹੀ ਰਹਿਣ ਵਾਲੀ ਹੈ, ਪੇਸਟਿੰਗ ਫੀਸ ਵੀ 200 ਜਿਹੜੀ ਉਹੀ ਰਹਿਣ ਵਾਲੀ ਹੈ। ਬਾਕੀ ਜੇ ਤੁਹਾਨੂੰ ਫੀਸ ਕਾਊਂਟ ਕਰਨ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ।